ਬਟਾਲਾ ਦੇ ਜੋਗੀਆਂ ਮੁਹੱਲੇ ਦੇ ਵਿੱਚ ਦੋ ਨੌਜਵਾਨ ਆਪਸ ਦੇ ਵਿੱਚ ਭਿੜ ਗਏ। ਇੱਕ ਦੂਜੇ ਤੇ ਨਸ਼ੇ ਦੇ ਦੋਸ਼ ਲਗਾ ਕੇ ਆਪਸ ਦੇ ਵਿੱਚ ਇਹ ਦੋਵੇਂ ਭਿੜੇ। ਦੱਸਦੇ ਕਿ ਦੋਵੇਂ ਨੌਜਵਾਨਾਂ ਦੇ ਸਿਰ ਤੇ ਸੱਟ ਵੀ ਲੱਗੀ ਹੈ ਤੇ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦੋਵੇਂ ਹੀ ਨੌਜਵਾਨ ਨੂੰ ਦਾਖਲ ਕਰਾਇਆ ਗਿਆ ਹੈ। ਝਗੜੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਪੁਲਿਸ ਨੇ ਫਿਲਹਾਲ ਮਾਮਲਾ ਦਰਜ ਕਰ ਲਿਆ ਹੈ। ਤੇ ਬਟਾਲਾ ਦੇ ਜੋਗੀਆਂ ਮਹੱਲੇ ਦੇ ਵਿੱਚ ਦੋਵੇਂ ਹੀ ਨੌਜਵਾਨ ਆਪਸ ਦੇ ਵਿੱਚ ਭਿੜੇ। ਦੋਹਾਂ ਦੀ ਜਿਹੜੀ ਝਗੜੇ ਦੀ ਸੀਸੀਟੀਵੀ ਹੈ, ਉਹ ਵੀ ਸਾਹਮਣੇ ਆ ਚੁੱਕੀ ਹੈ। ਸੀਸੀਟੀਵੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪਹਿਲਾ ਨੌਜਵਾਨ ਜਿਹੜਾ ਹੈ ਪਾਰਕਿੰਗ ਦੇ ਵਿੱਚ ਆਇਆ ਤੇ ਉਸ ਤੋਂ ਬਾਅਦ ਦੂਜਾ ਨੌਜਵਾਨ ਉਸ ਦੇ ਵਿੱਚ ਆਂਦਾ ਹੈ ਤੇ ਦੋਹਾਂ ਦੇ ਵੱਲੋਂ ਜਿਹੜੀ ਹੈ ਹੱਥੋਂ ਪਾਈ ਸ਼ੁਰੂ ਹੋ ਜਾਂਦੀ ਹੈ। ਇਸ ਹੱਥੋਂ ਪਾਈ ਦੇ ਵਿੱਚ ਹੀ ਦੋਵਾਂ ਦੇ ਵਿੱਚ ਜਿਹੜੀ ਆਪਸ ਦੇ ਵਿੱਚ ਜਿਹੜੀ ਝਗੜਾ ਹੈ, ਉਹ ਵੱਧਦਾ ਹੈ ਤੇ ਇਸ ਤੋਂ ਬਾਅਦ ਸੱਟ ਲੱਗਣ ਦੇ ਕਰਕੇ ਦੋਹਾਂ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਕਿਉਂਕਿ ਦੋਹਾਂ ਦੇ ਹੀ ਸਿਰ ਤੇ ਸੱਟ ਲੱਗੀ ਹੈ।
ਏਰੀਏ 'ਚ ਨਸ਼ਾ ਵੇਚਦੇ ਨੇ ਤੇ ਮੇਰੇ ਨਾਲ ਕੱਲ ਰਾਤ ਦੇ ਗਾਲੋ ਗਾਲੀ ਹੋਏ ਨੇ। ਇਹਨਾਂ ਨੂੰ ਮੈਂ ਕਿਹਾ ਤੁਸੀਂ ਨਸ਼ਾ ਵੇਚੋਗੇ ਤੇ ਮੈਂ ਤੁਹਾਨੂੰ ਚੁਕਵਾਵਾਂਗਾ, ਤੇ ਬਸ ਉਹੀ ਗੱਲੋਂ ਇਹਨਾਂ ਨੇ ਬਦਮਾਸ਼ੀ ਕੀਤੀ ਹੈ ਪੂਰੀ ਤੇ ਮੇਰੇ ਨਾਲ ਇਹ ਸਵੇਰੇ ਅੱਜ ਲੜੇ ਨੇ। ਤੇ ਲੜਾਈ ਇਸੇ ਗੱਲ ਦੀ ਹੈ, ਥੋੜੇ ਦਿਨ ਪਹਿਲਾਂ ਇਹ ਮੇਰੀ ਦੁਕਾਨ ਤੇ ਵੀ ਆਏ ਸੀ, ਇਹਨਾਂ ਨੇ ਮੇਰੀ ਦੁਕਾਨ ਤੋਂ ਫੋਨ ਚੁੱਕ ਲਿਆ ਸੀ।
ਲੜਾਈ ਕਿਸ ਗੱਲ?
ਫੋਨ ਚੁੱਕ ਲਿਆ ਤੇ ਰਾਤੀ ਇਹਨੂੰ ਮੈਂ ਜਦੋਂ ਪੁੱਛਿਆ ਤੇ ਅੱਗੋਂ ਇਹ ਮੇਰੇ ਨਾਲ ਹੀ ਲੜ ਪਏ ਇਸੇ ਗੱਲੋਂ ਹੀ। ਤੇ ਅੱਜ ਸਵੇਰੇ ਮੇਰੇ ਨਾਲ ਇਹ ਹੱਥੋਂ ਪਾਈ ਹੋ ਗਿਆ, ਮੈਨੂੰ ਰਾਹ 'ਚ ਮਿਲਿਆ ਤੇ ਉੱਥੇ ਮੇਰੇ ਨਾਲ ਹੱਥੋਂ ਪਾਈ ਹੋ ਗਿਆ, ਗਾਲੋ ਗਾਲੀ ਹੋ ਗਿਆ।
ਪੁਲਿਸ ਦਾ ਕਹਿਣਾ ਤੁਸੀਂ ਸ਼ਰਾਬ ਰਾਤੀ ਜ਼ਿਆਦਾ ਪੀਤੀ ਸੀ, ਫੋਨ ਕਰਕੇ ਉਹਨਾਂ ਨਾਲ।
ਮੈਂ ਸ਼ਰਾਬ ਪੀਤੀ ਦੀ ਸੀ? ਸ਼ਰਾਬ ਮੇਰਾ ਟੈਸਟ ਕਰਾ ਲਿੱਤਾ ਜਾਏ, ਜੇ ਸ਼ਰਾਬ ਆ ਜੇ ਤੇ ਮੈਂ ਕਵਾਂਗਾ ਮੈਂ ਪੀਤੀ ਦੀ ਸੀ। ਮੇਰੇ ਮਹੱਲੇ 'ਚ ਪੂਰੇ ਗਵਾਹ ਨੇ, ਜਿਹੜਾ ਪੂਰਾ ਮਹੱਲਾ ਗਵਾਹ ਦੇਗਾ ਕਿ ਇਹ ਬੰਦੇ ਕਿੱਦਾਂ ਦੇ ਨੇ ਤੇ ਮੈਂ ਕਿੱਦਾਂ ਦਾ ਵਾਂ। ਤੁਸੀਂ ਉੱਥੋਂ ਏਰੀਏ 'ਚ ਆ ਕੇ ਪੁੱਛ ਲਿੱਤਾ ਜਾਵੇ ਕਿ ਮੈਂ ਕਿੱਦਾਂ ਦਾ ਵਾਂ।
ਸਰ, ਇਹ ਤੇ ਮਣੀ ਮਹੇਸ਼।
ਅ, ਸਾਡੇ ਕੋਲ ਦੋ ਪੇਸ਼ੈਂਟ ਆਏ ਨੇ, ਐਮਐਲਸੀ ਕੇਸ ਨੇ ਤੇ ਦੋਨੋਂ ਆਪੋਜੀਟ ਨੇ ਇੱਕ ਦੂਜੇ ਦੇ ਤੇ ਦੋਨਾਂ ਦੇ ਸੱਟਾਂ ਲੱਗੀਆਂ ਹੋਈਆਂ ਵਾ। ਅਸੀਂ ਉਹਨਾਂ ਨੂੰ ਦਾਖਲ ਕਰ ਲਿਆ ਤੇ ਉਹਨਾਂ ਦਾ ਟ੍ਰੀਟਮੈਂਟ ਚੱਲਦਾ ਪਿਆ ਹੈ।
ਮੈਡਮ, ਇਹਨਾਂ ਦਾ ਨਾਮ ਕੀ ਹੈ?
ਨਾਂ ਹੈਗਾ ਸਾਜਨ ਤੇ ਇੱਕ ਦਾ ਨਾਂ ਹੈਗਾ ਅਭਿਸ਼ੇਕ।
ਇਹਨਾਂ ਦੇ ਕਿੰਨਾ ਕੁ ਸੱਟਾਂ ਲੱਗੀਆਂ, ਕਿੱਥੋਂ ਆਏ ਆ?
ਦੇਖੋ, ਅਜੇ ਆਪਾਂ ਉਹਨਾਂ ਦਾ ਟ੍ਰੀਟਮੈਂਟ ਕਰਦੇ ਪਏ ਹਾਂ, ਬਾਕੀ ਬਾਅਦ ਵਿੱਚ ਦੱਸਾਂਗੇ ਕਿ ਕੀ ਹੈ ਕੀ ਨਹੀਂ।
ਹੋਇਆ ਵਾ ਯੁਗਲ ਦੋਵਾਂ ਪਾਰਟੀਆਂ ਦੋਵਾਂ ਪਾਰਟੀਆਂ ਦੇ ਆਪਸ ਵਿੱਚ ਸੱਟਾਂ ਲੱਗੀਆਂ ਵਾ ਤੇ ਦੋਵਾਂ ਪਾਰਟੀਆਂ ਹਸਪੀਟਲ ਗਈਆਂ ਵਾ। ਜੋ ਵੀ ਐਮਐਲਆਰ ਆਏਗੀ, ਜਿਸ ਤਰ੍ਹਾਂ ਦਾ ਉਹਨਾਂ ਦਾ ਮੈਡੀਕਲ ਆਏਗਾ, ਵੈਰੀਫਾਈ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕਿਸੇ ਬਣਦੀ ਕਾਰਵਾਈ ਕਰਾਂਗੇ।